ਦੋਸਤੋ, ਪਸ਼ੂ ਦੇ ਸੂਣ ਤੋਂ ਵੀਹ ਦਿਨ ਪਹਿਲਾਂ ਦਾ ਫੀਡ ਫਾਰਮੂਲਾ, ਇਹਦੇ ਵਿੱਚ ਡੇਢ ਕਿਲੋ ਮੱਕੀ ਚਾਹੀਦੀ ਹੈ ਜੀ ਆਪਾਂ ਨੂੰ, ਤੇ ਇੱਕ ਕਿਲੋ ਚਾਹੀਦੀ ਹੈ ਸਰ੍ਹੋਂ ਦੀ ਖਲ, ਤੇ ਡੇਢ ਕਿਲੋ ਚਾਹੀਦੀ ਹੈ ਆਪਾਂ ਨੂੰ ਸੋਇਆਬੀਨ ਦੀ ਖਲ, ਤੇ ਇੱਕ ਕਿਲੋ ਚਾਹੀਦਾ ਇਹਦੇ ਵਿੱਚ ਜੀ ਸਾਨੂੰ ਚੋਕਰ। ਇਹ ਰਲਾ ਕੇ ਯਾਨੀ ਕਿ ਪੰਜ ਕਿਲੋ ਖਲ ਬਣ ਜਾਂਦੀ ਆ, ਤੇ ਪੰਜ ਕਿਲੋ ਰੋਜ਼ ਪਾਣੀ ਆ ਤੁਸੀਂ। ਇਹਦੇ ਵਿੱਚ ਜਿੱਦਾਂ ਬਾਇਓਟੀਨ ਪਾ ਤਾ ਦੋ ਪਰਸੈਂਟ, ਦੋ ਗ੍ਰਾਮ ਜਿੱਦਾਂ ਕਹਿ ਦਿੰਦੇ ਆ, ਬਾਇਓਟੀਨ ਪਾ ਦਿੱਤਾ ਹੈ ਜਿੱਦਾਂ, ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਆ ਪਸ਼ੂਆਂ ਦੇ ਲਈ। ਫਿਰ ਮਿਨਰਲ ਮਿਕਸਚਰ ਘੱਟੋ ਘੱਟ ਦੋ ਸੌ ਗ੍ਰਾਮ ਪਾਇਆ ਕਰੋ ਜੀ, ਅਤੇ ਦੋ ਸੌ ਗ੍ਰਾਮ ਮਿਨਰਲ ਮਿਕਸਚਰ ਸੂਣ ਤੋਂ ਬਾਅਦ ਵੀ ਘੱਟੋ ਘੱਟ ਮਹੀਨਾ ਇੱਕ ਦੋ ਸੌ ਗ੍ਰਾਮ ਹੀ ਪਾਉਣਾ ਹੈ ਆਪਾਂ ਮਿਨਰਲ ਮਿਕਸਚਰ। ਕੋਈ ਵੀ ਪਾ ਸਕਦੇ ਆ, ਵੇਰਕਾ ਦਾ ਵੀ ਸਸਤਾ ਆਉਂਦਾ, ਸਰਕਾਰੀ ਵੀ। ਆ ਠੀਕਰੀ ਨਿਸ਼ਾਦਰ ਪੱਚੀ ਗ੍ਰਾਮ ਰੋਜ਼ ਪਾਉਣਾ ਆ, ਵੀਹ ਦਿਨ ਤੱਕ, ਜਾਣੀ ਅੱਧਾ ਕਿਲੋ ਪੈ ਜਾਣਾ ਆ, ਅਤੇ ਪੱਚੀ ਗ੍ਰਾਮ ਰੋਜ਼ ਠੀਕਰੀ ਨਿਸ਼ਾਦਰ ਪਾਉਣਾ ਹੀ ਪਾਉਣਾ। ਆ ਟੌਕਸਿਨ ਬਾਈਂਡਰ ਆ ਜਾਂਦਾ ਵੀ ਉੱਲੀ ਜਿਹੜੀ ਪਸ਼ੂ ਦੇ ਅੰਦਰ ਪੱਠਿਆਂ ਰਾਹੀਂ ਜਾਂਦੀ, ਉਹਨਾਂ ਸਹੀ ਰਹਿ ਜਾਂਦਾ। ਟੌਕਸਿਨ ਬਾਈਂਡਰ ਵੀ ਪੱਚੀ ਗ੍ਰਾਮ ਪਾਓ। ਅਤੇ ਆਹ ਲਾਈਵ ਜੀਸਟ ਪਾਇਆ ਜੀ ਦਸ ਗ੍ਰਾਮ, ਜਿੰਨਾ ਪਸ਼ੂ ਵਧੀਆ ਜਗਾਲੀ ਕਰਦਾ ਤਾਂ ਵਧੀਆ ਐਨ ਉਹਨੂੰ ਫੀਡ ਪਚ ਜਾਂਦੀ ਹੈ, ਅਤੇ ਜੋ ਕਿ ਗੋਹੇ ਰਾਹੀਂ ਬਾਹਰ ਨਹੀਂ ਆਉਂਦੀ ਫੀਡ ਐਨ।